ਕੈਨੇਡਾ ਦੀਆਂ ਸਿੱਖ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਮਾਲਟਨ ਤੋਂ ਸਿੱਖ ਸਪਿਰਚੁਅਲ ਸੈਂਟਰ ਰੈਕਸਡੇਲ ਤੱਕ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਜਾਇਆ ਗਿਆ। ਇਸ ਨਗਰ ਕੀਰਤਨ ਵਿੱਚ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਸ਼ਮੂਲੀਅਤ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਸਜੇ ਇਸ ਨਗਰ ਕੀਰਤਨ ਵਿੱਚ ਸਿੱਖ ਸੰਗਤਾਂ ਵੱਲੋਂ ਜਿੱਥੇ ਆਪਣੀ ਧਾਰਮਿਕ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ ਗਿਆ, ਉੱਥੇ ਹੀ ਸਿੱਖ ਰਾਜ ਖਾਲਿਸਤਾਨ ਲਈ ਵੀ ਆਪਣੀ ਮੰਗ ਨੂੰ ਦੁਹਰਾਉਂਦਿਆਂ ਸੰਘਰਸ਼ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਸੰਗਤਾਂ ਨੇ ਪਵਿੱਤਰ ਗੁਰਬਾਣੀ ਕੀਰਤਨ ਸਰਵਣ ਕੀਤਾ ਅਤੇ ਇਸ ਮੌਕੇ ਨਿਹੰਗ ਸਿੰਘਾਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਗਏ। ਨਗਰ ਕੀਰਤਨ ਦੀ ਸਮਾਪਤੀ ਉਪਰੰਤ ਸਿਆਸੀ ਸਟੇਜ ਤੇ ਸਿੱਖ ਰਾਜ ਖਾਲਿਸਤਾਨ ਦੇ ਸੰਘਰਸ਼ ਵਿੱਚ ਕਾਰਜਸ਼ੀਲ ਸਿੱਖ ਆਗੂਆਂ ਵੱਲੋਂ ਸਿੱਖ ਸੰਗਤਾਂ ਨਾਲ ਵਿਚਾਰਾਂ ਦੀ ਸਾਂਝ ਪਾਈ ਗਈ।
ਨਗਰ ਕੀਰਤਨ ਜਿਹੜਾ ਆ, ਇੱਕ ਸਾਡੀ ਧਾਰਮਿਕ ਰਹੁ ਰੀਤ ਹੈਗੀ ਆ, ਇਹ ਪਹਿਲਾਂ ਤੋਂ ਹੀ ਚੱਲਦੀ ਆ ਰਹੀ ਆ। ਜਲਾਓ ਹੁੰਦੇ ਸੀਗੇ, ਜਲੂਸ ਹੁੰਦੇ ਸੀਗੇ, ਪਰ ਇਸ ਦੇ ਨਾਲ ਹੀ ਇਸ ਦਾ ਇੱਕ ਬੜਾ ਅਹਿਮ ਰਾਜਨੀਤਿਕ ਪੱਖ ਵੀ ਹੈਗਾ ਆ। ਇਹ ਚ ਸਿੱਖਾਂ ਦੀ ਜਿਹੜੀ ਸ਼ਕਤੀ ਹੈਗੀ ਆ, ਸਿੱਖਾਂ ਦੀ ਜਿਹੜੀ ਗਿਣਤੀ ਹੈਗੀ ਆ, ਉਹ ਦਿਸਦੀ ਆ ਤੇ ਨਾਲ ਹੀ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ, ਉਹ ਸਾਫ਼ ਦਿਸਦੀਆਂ ਨੇ। ਤੇ ਮੈਨੂੰ ਯਾਦ ਆ, ਜਦੋਂ ਮੈਂ ਛੋਟਾ ਹੁੰਦਾ ਸੀ, ਮੇਰੇ ਵਾਸਤੇ ਨਗਰ ਕੀਰਤਨ ਸਾਲ ਦਾ ਸਭ ਤੋਂ ਮਹੱਤਵਪੂਰਨ, ਸਭ ਤੋਂ ਬੈਸਟ ਦਿਨ ਹੁੰਦਾ। ਜਿੱਦਾਂ ਕ੍ਰਿਸਚਨਾਂ ਵਾਸਤੇ ਕ੍ਰਿਸਮਸ ਹੁੰਦੀ ਆ, ਸਾਡੇ ਵਾਸਤੇ ਨਗਰ ਕੀਰਤਨ ਹੁੰਦਾ ਸੀ। ਸੋ ਬੱਚੇ ਸਾਰੇ ਇਸ ਨੂੰ ਲੁੱਕ ਫਾਰਵਰਡ ਇਸ ਕਰਕੇ ਕਰਦੇ ਨੇ ਕਿ ਉਹਨਾਂ ਨੂੰ ਪਤਾ ਲੱਗਦਾ ਉਹ ਇਕੱਲੇ ਨਹੀਂ ਹੈਗੇ। ਜਿਹੜੀ ਸੁਸਾਇਟੀ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਲੱਗਦਾ ਹੈ ਕਿ ਇਕੱਲਾ ਇੱਕ ਡਿਸਟਿੰਕਟ ਆਈਡੈਂਟੀਟੀ ਨਾਲ ਬੰਦਾ ਇਕੱਲਾ ਰਹਿ ਗਿਆ, ਪਰ ਇੱਥੇ ਇੱਕ ਜਦੋਂ ਸਿੱਖਾਂ ਦਾ ਹੜ੍ਹ ਆਉਂਦਾ ਹੈ, ਬਾਣੇ ਵਾਲੇ ਸਿੱਖਾਂ ਦਾ, ਤਾਂ ਸਿੱਖਾਂ ਵਾਸਤੇ ਵੀ ਇੱਕ ਇੱਕ ਉਤਸ਼ਾਹ ਪੈਦਾ ਹੁੰਦਾ ਆ ਤੇ ਬਾਹਰਲੀ ਦੁਨੀਆ ਨੂੰ ਵੀ ਪਤਾ ਲੱਗਦਾ ਆ ਕਿ ਸਾਡੀ ਕਿੰਨੀ ਗਿਣਤੀ ਹੈਗੀ ਆ, ਤੇ ਇਕੱਠੇ ਇੱਕ ਇਹੋ ਜਿਹਾ ਇਵੈਂਟ ਕੋਈ ਹੋਰ ਕਮਿਊਨਿਟੀ ਇਸ ਤਰ੍ਹਾਂ ਨਹੀਂ ਕਰ ਸਕਦੀ।
ਜਿੱਦਾਂ ਹੁਣ ਤੁਸੀਂ ਦੇਖ ਰਹੇ ਆ ਵੀ ਖਾਲਿਸਤਾਨ ਦੇ ਝੰਡੇ ਜਿਹੜੇ ਆ, ਇਹ ਇੱਕ ਯੂਨੀਵਰਸਿਟੀ ਦੇ ਤੌਰ ਤੇ ਵੀ ਤੁਸੀਂ ਸਮਝ ਲਓ, in the absence of fully fledged state, ਜਿਹੜੇ ਸਿੱਖ ਆਪਣੀ ਸੋਵਰਨਿਟੀ ਨੂੰ ਐਕਸਪ੍ਰੈਸ ਕਰਦੇ ਆ ਵੀ ਅਸੀਂ ਸੋਵਰਨਿਟੀ ਚਾਹੁੰਦੇ ਆ। ਇਹਦੀ ਕੋਈ ਹੋਰ ਇੰਟਰਪ੍ਰੀਟੇਸ਼ਨ ਕਰਨੀ ਵੀ ਸੰਤਾਂ ਨੇ ਐਂ ਕਿ ਅਸੀਂ ਪੌੜੀਆਂ ਤੇ ਆ ਜਾਊਗਾ, ਇਦਾਂ ਹੋ ਜਾਏਗੀ ਜਾਂ ਉਹ ਉਹ ਇੱਕ ਵੱਖਰੀਆਂ ਗੱਲਾਂ ਆ। ਇਹ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਸਿੱਖਾਂ ਨੂੰ। ਗੁਰੂ ਨਾਨਕ ਸਾਹਿਬ ਦੀ ਜਿਹੜੀ ਐਂਡ ਆ, ਕਲਮੀਨੇਸ਼ਨ ਜਿਹੜੀ ਆ, ਉਹ ਇਹੀ ਆ ਕਿ sovereign Sikh state, political sovereignty, currency ਜਿਹੜੀ ਚਲਾਈ, ਸਿੱਕਾ ਚਲਾਇਆ ਆਪਣੇ ਬਾਬਾ ਬੰਦਾ ਬਹਾਦਰ ਜੀ ਨੇ। ਸੋ ਉਹ ਕਰੰਸੀ ਦੇ ਥਰੂ ਰੂਲ ਹੁੰਦਾ ਹੁੰਦਾ। ਸੋ ਉਹ ਰੂਲ ਐਸਟੈਬਲਿਸ਼ ਗੁਰੂ ਗੋਬਿੰਦ ਸਿੰਘ ਦੇ ਹੁਕਮ ਮੁਤਾਬਕ ਉਹ ਸਿੱਕਾ ਚਲਾਇਆ ਗਿਆ ਸੀ। ਮੀਡੀਆ ਦੇ ਵਿੱਚ ਇਹ ਮੈਸੇਜ ਜੇ ਕੋਈ ਦਵੇ ਵੀ ਇੱਥੇ ਜੀ ਖਾਲਿਸਤਾਨ ਦਾ ਝੰਡਾ ਨਹੀਂ ਹੋਣਾ ਚਾਹੀਦਾ, ਇਹਦਾ ਮਤਲਬ ਸਿੱਖ ਗੁਲਾਮ ਹੋਣਾ ਚਾਹੀਦਾ, ਇਹਦਾ ਮਤਲਬ ਹਿੰਦੁਸਤਾਨ ਦਾ ਝੰਡਾ ਜਿਹੜੇ ਅੱਜ ਉਹਨਾਂ ਦੇ ਮਾਲਕ ਆ ਉਹਨਾਂ ਦਾ ਹੋਣਾ ਚਾਹੀਦਾ, ਜਾਂ ਜਦੋਂ ਸਰਕਾਰੇ ਖਾਲਸਾ ਤੋਂ ਬਾਅਦ ਫਰੰਗੀ ਦਾ ਝੰਡਾ ਸਿੱਖਾਂ ਨੂੰ ਨਗਰ ਕੀਰਤਨ ਚੱਕਣਾ ਚਾਹੀਦਾ। ਸੋ ਜੇ ਸਿੱਖ ਇਸ ਤਰ੍ਹਾਂ ਕਰਨਗੇ, ਫਰੰਗੀਆਂ ਦਾ ਜੋ ਉਸ ਵੇਲੇ ਜਾਂ ਅੱਜ ਹਿੰਦੁਸਤਾਨ ਦਾ ਝੰਡਾ ਜਾਂ ਖਾਲਿਸਤਾਨ ਦੇ ਝੰਡੇ ਨੂੰ ਜਦੋਂ ਕਹਿਣਗੇ ਇਹਦੀ ਲੋੜ ਨਹੀਂ, ਇਹ ਤਾਂ ਇੱਕ ਨਗਰ ਕੀ ਗੁਰਮ, ਇਹ ਇੱਕ ਧਾਰਮਿਕ ਸਮਾਗਮ ਆ, ਸੋ ਉਹ ਦੁਸ਼ਮਣ ਦੀ ਸਿੱਖਾਂ ਦੇ ਉੱਪਰ ਜਿਹੜੀ ਕਬਜ਼ਾ ਆ, ਉਹਦੇ ਵਿੱਚ ਕੋਲੈਬੋਰੇਸ਼ਨ ਹੋਏਗੀ ਵੀ ਅਸੀਂ ਤੁਹਾਡੇ ਨਾਲ ਰਲ ਕੇ ਸਿੱਖਾਂ ਨੂੰ ਚਲਾਵਾਂਗੇ ਤੇ ਤੁਹਾਨੂੰ ਇਹਨਾਂ ਆਜ਼ਾਦ ਮੁਲਕਾਂ ਦੇ ਵਿੱਚ ਵੀ ਗੁਲਾਮ ਰੱਖਾਂਗੇ। ਭਾਰਤ ਦੀ ਇੰਟਰਫੇਰੈਂਸ ਬਹੁਤ ਸਟਰੋਂਗ ਆ ਇੱਥੇ, ਉਹ ਸਾਡੇ ਵਿੱਚ ਵੀ ਆ।
ਸਾਡੇ ਵਿੱਚ ਸਾਡੀ ਗੱਲ ਕਰ ਰਹੇ ਬੰਦਿਆਂ ਦੇ ਵਿੱਚ ਵੀ ਆ। ਸੋ ਜੇ ਤੁਸੀਂ ਕੰਟੈਂਟ ਡਿਲੇ ਦੇਖੋਗੇ ਧਿਆਨ ਨਾਲ ਤੇ ਵੈਰੀ ਟਫ ਹੋ ਜਾਏਗਾ ਤੁਹਾਡੇ ਲਈ ਐਨੀਮੀ ਨੂੰ ਤੁਹਾਡੇ ਵਿੱਚ ਕੁਝ ਕਰਨ ਦਾ। ਪਰ ਇਨ ਦਾ ਐਬਸੈਂਸ ਆਫ ਤੁਹਾਡਾ ਜਿਹੜਾ ਮੀਡੀਆ ਆ, ਬਹੁਤ ਘੱਟ, ਇੱਕ ਦੋ ਚੈਨਲ ਆ, ਉਹ ਵੀ ਬੜੇ ਮੁਸ਼ਕਲ ਚੱਲ ਰਹੇ ਆ। ਨੜਿੰਨਵੇਂ ਪਰਸੈਂਟ ਜਿਹੜਾ ਮੀਡੀਆ ਆ, ਉਹ ਸਿੱਖਾਂ ਨੂੰ ਉਹ ਇਨਫੋਰਮੇਸ਼ਨ ਦੇ ਰਿਹਾ ਜਿਹਨੂੰ ਪ੍ਰੋਕਸੀ ਮੀਡੀਆ ਕਿਹਾ ਅਸੀਂ।
ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ ਮਹਾਨ ਨਗਰ ਕੀਰਤਨ ਖਾਲਸਾ ਸਾਜਨਾ ਦਿਵਸ ਨੂੰ ਕੀਤੇ ਜਾਂਦੇ ਨੇ। ਇਹ ਜੋ ਨਗਰ ਕੀਰਤਨ ਆ, ਬਹੁਤ ਮਹੱਤਵਪੂਰਨ ਨਗਰ ਕੀਰਤਨ ਆ। ਇੱਕ ਤਾਂ ਸੰਗਤਾਂ ਦਾ ਉਤਸ਼ਾਹ ਬਹੁਤ ਹੁੰਦਾ, ਸੰਗਤਾਂ ਦਾ ਬਹੁਤ, ਇੱਕ ਸਾਡੇ ਬਿਲਕੁਲ ਜਿੱਥੇ ਸਾਡੀ ਬਸੋਂ ਆ ਉੱਥੇ ਹੁੰਦਾ। ਇਹ ਐਕਚੁਅਲੀ ਖਾਲਿਸਤਾਨੀ ਨਗਰ ਕੀਰਤਨ ਆ, ਸਿੱਖਾਂ ਦੀ ਆਜ਼ਾਦੀ ਨੂੰ, ਸੋਵਰੇਨਿਟੀ ਨੂੰ ਸਮਰਪਿਤ ਨਗਰ ਕੀਰਤਨ ਹੁੰਦਾ। ਇਹ ਹਰ ਫਲੋਟ, ਹਰ ਟੈਂਟ ਖਾਲਿਸਤਾਨ ਦੇ ਫਲੈਗ ਦੇ ਨਾਲ ਹੁੰਦਾ। ਸੋ ਇੱਥੇ ਆ ਕੇ ਪਤਾ ਲੱਗਦਾ ਵੀ ਸਿੱਖ ਆਪਦੀ ਆਜ਼ਾਦੀ ਵਾਸਤੇ ਕਿੰਨੇ ਤਤਪਰ ਨੇ। ਸੋ ਬਾਕੀ ਐਵਰੀ ਈਅਰ ਸੰਗਤਾਂ ਦਾ ਇਕੱਠ ਵੱਧਦਾ ਜਾਂਦਾ। ਇਸ ਵਾਰ ਜਿਹੜਾ ਹੁਣ ਨਗਰ ਕੀਰਤਨ ਹੋ ਰਿਹਾ, ਇਹਦੇ ਤੇ ਐਸਟੀਮੇਟ ਨਾਲ ਸਾਢੇ ਪੰਜ ਲੱਖ ਤੋਂ ਲੈ ਕੇ ਛੇ ਲੱਖ ਸੰਗਤ ਦੇ ਪੁੱਜਣ ਦੀ ਉਮੀਦ ਆ, ਮਾਲਟਨ ਗੁਰਦੁਆਰਾ ਸਾਹਿਬ ਤੋਂ ਲੈ ਕੇ ਰੈਕਸਡੇਲ ਗੁਰਦੁਆਰਾ ਸਾਹਿਬ ਤੱਕ। ਤੇ ਉਹ ਇਹ ਜਿਹੜੀ ਜੇ ਪੁਲਿਸ ਵਾਲੇ ਨੇ ਉਹ ਡਾਟਾ ਦਿੰਦੇ ਨੇ। ਸੋ ਇਹ ਪਹਿਲਾਂ ਮੇਜਰ ਇਵੈਂਟਾਂ ਦੇ ਵਿੱਚ ਨਹੀਂ ਸੀ ਆਉਂਦਾ। ਇਸ ਵਾਰ ਜਿਹੜੀਆਂ ਸਾਡੀਆਂ ਦੋਨੇ ਮਿਊਨਿਸਪੈਲਿਟੀ ਨੇ ਜਾਂ ਗਵਰਨਮੈਂਟ ਆਫ ਅੰਟਾਰੀਓ ਇਹਨੂੰ ਮੇਜਰ ਇਵੈਂਟ ਦੇ ਵਿੱਚ ਰੱਖਿਆ।